ਤੇ ਇੱਕ ਤੁਸੀਂ ਹੋਰ ਗੱਲ ਦੱਸ ਰਹੇ ਮੈਨੂੰ ਖੈਰ ਬਾਰੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਵੀ ਇੱਥੇ ਕੋਈ ਜਿੱਦਾਂ ਮੈਂ ਜਗ੍ਹਾ ਲਈ ਮੰਨ ਲਓ, ਕੀ ਮੈਂ ਖੈਰ ਬੀਜ ਸਕਦਾ ਇੱਥੇ?
ਖੈਰ, ਹਾਂਜੀ ਭਾਜੀ, ਤੁਸੀਂ ਖੈਰ ਨਹੀਂ ਵੇਚ ਸਕਦੇ, ਬੀਜ ਸਕਦੇ ਹੋ।
ਨਹੀਂ, ਬੀਜ ਸਕਦਾ ਇੱਥੇ ਮੈਂ ਲਾ ਸਕਦਾ ਪੇੜ ਉਹ ਖੈਰ ਦੇ?
ਹਾਂਜੀ, ਤੁਸੀਂ ਲਾ ਸਕਦੇ ਹੋ, ਅਲਾਊਡ ਹੈ।
ਤੇ ਫਿਰ? ਅੱਛਾ ਜੀ।
ਬਟ ਜਿੱਲੇ ਉਹ ਬੂਟਾ ਹੋ ਜਾਂਦਾ ਅਰਾਊਂਡ 2.5 ਫੁੱਟ ਥਿਕਨੈਸ ਤੋਂ ਮੋਟਾ, ਉਹਦੇ ਬਾਅਦ ਫਿਰ ਉਹ ਗੌਰਮੈਂਟ ਉਹਦੀ ਬੋਲੀ ਲੱਗਦੀ ਹੈ, ਠੇਕੇਦਾਰ ਉਹਨੂੰ ਖਰੀਦਦਾ ਹੈ, ਫਿਰ ਉਹ ਠੇਕੇਦਾਰ ਹੀ ਵੱਢ ਸਕਦਾ, ਉਹੀ ਵੇਚ ਸਕਦਾ ਹੈ।
ਹਾਂਜੀ। ਅੱਛਾ ਜੀ। ਅੱਛਾ ਅੱਛਾ, ਠੀਕ ਆ।
ਤਾਂ ਲੋਕਲ ਜੇ ਅਸੀਂ ਲਾ ਲਿਆ ਤਾਂ ਅਸੀਂ ਉਹਨੂੰ ਨਾ ਵੱਢ ਸਕਦੇ ਹਾਂ, ਨਾ ਵੇਚ ਸਕਦੇ ਹਾਂ।
ਹਾਂਜੀ। ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਕਿਉਂਕਿ ਉਹ ਗੌਰਮੈਂਟ ਦੇ ਥਰੂ ਹੀ ਸਾਰਾ ਪ੍ਰੋਸੀਜਰ, ਹਾਂਜੀ, ਵਿਕਦਾ।
ਵਿਕਣਾ ਆ ਸਾਰਾ ਪ੍ਰੋਸੀਜਰ।
ਹਾਂਜੀ।
ਚਲੋ, ਆਹ ਦੇਖੋ।
ਆਹ ਜਿੱਦਾਂ ਰੁੱਖ ਅੱਧ ਸੁੱਕਾ ਜਿਹਾ ਹੈਗਾ, ਇਹ ਖੈਰ ਦਾ ਰੁੱਖ ਹੈ ਔਰ ਇਹਦੇ ਵਿੱਚੋਂ ਕੱਥਾ ਨਿਕਾਲਿਆ ਜਾਂਦਾ, ਜਿਹੜੀ ਕਿ ਬੜੀ ਇੱਕ ਕਮਰਸ਼ੀਅਲ ਤੇ ਦਵਾਈ ਵਿੱਚ ਕੰਮ ਆਉਣ ਵਾਲੀ ਚੀਜ਼ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ। ਓਕੇ ਜੀ। ਇਹਦਾ ਓਹੋ, ਠੀਕ ਆ।
ਖਾਸ ਕਰਕੇ ਪਾਨ ਦੇ ਪੱਤੇ ਤਿਆਰ ਕੀਤੇ ਜਾਂਦੇ, ਉਦੋਂ ਇਹ ਕੱਥਾ ਪਾਇਆ ਜਾਂਦਾ ਨਾਲ।
ਓਕੇ, ਇਹ ਖੈਰ ਦਾ ਦਰਖਤ ਆ।
ਇਹ ਖੈਰ ਦਾ ਦਰਖਤ ਹੈ ਜਿੱਥੋਂ ਉਹ ਚੀਜ਼ ਜਿਸ ਦੇ ਵਿੱਚੋਂ ਨਿਕਲਦੀ ਹੈ।
ਓਕੇ ਜੀ, ਓਕੇ। ਥੋੜਾ ਲਾਗੇ ਹੋ ਕੇ ਦਿਖਾਉਨੇ ਆ। ਇਹ ਆਮ ਜੰਗਲਾਂ 'ਚ ਲੱਗਾ ਇੱਥੇ।
ਹਾਂ,
ਤੇ ਫਿਰ ਇਹਨੂੰ ਕਿੱਦਾਂ ਇੱਥੋਂ ਆ ਕੇ ਫਿਰ ਲੋਕੀ ਲੈ ਕੇ ਵੀ ਜਾਂਦੇ ਆ?
ਨਹੀਂ, ਇਹਦੀ ਬਕਾਇਦਾ ਤੌਰ ਤੇ ਮਹਿਕਮਾ ਜੰਗਲਾਤ ਜਿਹੜਾ ਹੈਗਾ ਉਹ ਪਰਮਿਸ਼ਨ ਦਿੰਦਾ ਹੈ।
ਹਾਂਜੀ।
ਵਿਦਆਊਟ ਪਰਮਿਸ਼ਨ ਇਹ ਚੋਰੀ 'ਚ ਗਿਣਿਆ ਜਾਂਦਾ ਔਰ ਇਹਦੀ ਬੜੀ ਸਖਤ ਧਾਰਾ ਦੇ ਤਹਿਤ ਉਹਦੇ ਅਗੇਂਸਟ ਕਾਰਵਾਈ ਕੀਤੀ ਜਾਂਦੀ ਹੈ। ਤੇ ਇਹਦੀ ਬਕਾਇਦਾ 10 ਸਾਲ ਬਾਅਦ, 5 ਸਾਲ ਬਾਅਦ ਇਹਦੀ ਕਟਾਨ ਹੁੰਦੀ ਹੈ ਔਰ ਬਕਾਇਦਾ ਉਹਦੀ ਮਨਜ਼ੂਰੀ ਲੈਣ ਤੋਂ ਬਾਅਦ ਇਹ ਚੀਜ਼ ਤਿਆਰ ਕੀਤੀ ਜਾਂਦੀ ਹੈ।
ਓਕੇ, ਠੀਕ ਆ। ਇਹ ਮਹਿੰਗਾ ਜਾਂਦਾ ਹੋਣਾ ਫਿਰ ਬੜਾ।
ਮਹਿੰਗਾ, ਬਹੁਤ ਮਹਿੰਗਾ ਜਾਂਦਾ,
ਕਿਆ ਬਾਤ ਆ ਜੀ, ਨਵੀਂ ਗੱਲ ਹੀ ਪਤਾ ਲੱਗੀ ਇਹ ਮੈਨੂੰ ਤਾਂ।
ਮਹਿੰਗਾ ਜਾਂਦਾ। ਔਰ ਜਿਹਨੇ ਜ਼ਿਮੀਂਦਾਰਾਂ ਦੇ ਖੇਤ ਇਹਦੇ ਹੈਗੇ ਆ ਪੈਲੀਆਂ 'ਚ, ਉਹਨਾਂ ਨੂੰ ਬਹੁਤ 10 ਸਾਲ ਬਾਅਦ ਵੀ ਚੰਗਾ ਮੁਨਾਫਾ, ਕਿਉਂਕਿ ਇਹ ਹਜ਼ਾਰਾਂ ਦੇ ਵਿੱਚ ਰੁੱਖ ਜਿਹੜਾ ਹੈਗਾ ਇੱਕ ਰੁੱਖ ਵਿਕਦਾ, ਇਹਦੀ ਮੇਜਰਮੈਂਟ ਤੇ ਫੁੱਟਾਂ ਦੇ ਹਿਸਾਬ ਨਾਲ ਇਹਦਾ ਰੇਟ ਫਿਕਸ ਹੁੰਦਾ ਹੈ।
ਹਾਂਜੀ। ਵਾਹ ਜੀ ਵਾਹ, ਇਹ ਤਾਂ ਨਵੀਂ ਇੱਕ ਚੀਜ਼ ਪਤਾ ਲੱਗੀ, ਖੈਰ ਦਾ ਦਰਖਤ। ਤੇ ਇਹ ਥੱਲੇ ਆਪਣੇ ਮੈਦਾਨੀ ਇਲਾਕਿਆਂ 'ਚ ਵੀ ਹੋ ਜਾਂਦਾ?
ਬਹੁਤ ਘੱਟ, ਬਹੁਤ।
ਤੇ ਇਹ ਦੇਖੋ, ਇੰਨੇ ਉੱਚੇ ਪਹਾੜ ਥੋੜੀ ਆ, ਲੋਅਰ ਸ਼ਿਵਾਲਿਕ ਆਪਣਾ ਕੰਢੀ ਦਾ ਇਲਾਕਾ ਇਹ।
ਹਾਂ, ਲੋਅਰ ਸੇ ਇਹ ਤੁਹਾਨੂੰ ਮੈਕਸਿਮਮ ਸਬ ਮਾਊਂਟੇਨ ਏਰੀਆ ਜਾਂ ਜਿਹੜਾ ਸਾਡਾ ਏਰੀਆ ਧੁੱਸੀ ਤੋਂ ਥੱਲੇ ਕੁਛ ਹੱਦ ਤੱਕ, ਜੇ ਅਗਲੇ ਪਿੰਡਾਂ 'ਚ ਚੱਲ ਜਾਈਏ ਉੱਥੇ ਖੈਰ ਦਾ ਰੁੱਖ ਜਿਹੜਾ ਹੈਗਾ ਉਹ ਨਹੀਂ ਹੋਏਗਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਦੇਖ ਲਓ ਹੈਂ, ਵਾਹ ਜੀ ਵਾਹ, ਇਹ ਨਵੀਂ ਇੱਕ ਚੀਜ਼ ਪਤਾ ਲੱਗੀ।